ਸੋ ਜਿਹੜਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੇਗਾ ਨਾ, ਉਹਦੇ ਲਈ ਇੱਕ ਸਭ ਤੋਂ ਵੱਡਾ ਸਰਪ੍ਰਾਈਜ਼ ਹੈ। ਸਰਪ੍ਰਾਈਜ਼ ਲਾਸਟ ਦੇ ਵਿੱਚ ਦੱਸੂਗਾ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਇੱਕ ਨਵੀਂ ਵੀਡੀਓ ਲੈ ਕੇ ਆ ਰਿਹਾ, ਬੜੀ ਪਿਆਰੀ। ਆ ਚੈੱਕ ਕਰੋ, ਬੜੇ ਪਿਆਰੇ ਪਿਆਰੇ ਸੂਟ ਆਏ ਆ, ਬਿਊਟੀਫੁਲ ਸੂਟ ਲੈ ਕੇ ਆਇਆ। ਆਰੀ ਵਰਕ ਵਾਲੇ, ਕਾਟਨ ਦੇ ਔਰ ਵਿਸਕੋਸ ਔਰਗੈਂਜ਼ਾ ਦੇ ਸਾਰੇ ਡਿਜ਼ਾਈਨਰ ਸੂਟ ਲੈ ਕੇ ਆਇਆ। ਵੀਡੀਓ ਐਂਡ ਤੱਕ ਦੇਖਿਓ, ਜਦੋਂ ਤੱਕ ਵੀਡੀਓ ਖਤਮ ਨਹੀਂ ਹੁੰਦੀ। ਸੋ ਚੈੱਕ ਕਰ ਲਓ ਜੀ, ਮੈਂ ਪਹਿਲਾਂ ਓਪਨ ਕਰਨ ਲੱਗਿਆ ਆਰੀ ਵਰਕ ਵਾਲੇ ਸੂਟ। ਮੇਰੀ ਇੱਕ ਬੇਨਤੀ ਹੈ ਸਭ ਨੂੰ ਕਿ ਤੁਸੀਂ ਸਾਨੂੰ ਕਮੈਂਟ ਕਰਕੇ ਕਹਿੰਦੇ ਹੋ, "ਭਾਜੀ, ਨੰਬਰ ਦੇ ਦਿਓ ਆਪਣੇ।" ਨੰਬਰ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਹੁੰਦੇ ਆ। ਹੁਣ ਮੈਂ ਨੰਬਰ ਨੋਟ ਕਰ ਲਓ, ਆਪਣੇ ਫੋਨ ਦੇ ਵਿੱਚ ਸਾਡੇ ਨੰਬਰ ਸੇਵ ਕਰ ਲਓ ਆਰਡਰ ਵਾਲੇ। ਦੋ ਸਾਡੇ ਨੰਬਰ ਆ। ਪਹਿਲਾ ਨੰਬਰ ਹੈਗਾ 78370 15332, 8528300084। ਆ ਦੋ ਨੰਬਰ ਨੇ ਸਾਡੇ, ਦੋ ਨੰਬਰ ਆਪਣੇ ਫੋਨ 'ਚ ਸੇਵ ਕਰ ਲਓ। ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਚੈੱਕ ਕਰੋ, ਪਹਿਲਾਂ ਤਾਂ ਜੋਰਜਟ ਦੇ ਆਰੀ ਵਰਕ ਵਾਲੇ ਪੀਸ ਦਿਖਾਣਾ। ਇਹਦੇ ਵਿੱਚ ਦੋ ਪੈਟਰਨ ਆਏ ਆ, ਇੱਕ ਆਇਆ ਬਾਟਮ ਵਰਕ ਨਾਲ, ਇੱਕ ਆਇਆ ਪਲੇਨ ਬਾਟਮ ਨਾਲ। ਆ ਚੈੱਕ ਕਰੋ, ਆ ਆਈਟਮ ਆ ਰਹੀ ਹੈ pure georgette, pure georgette digital printing, ਉੱਪਰ ਸਾਰਾ ਆਰੀ ਦਾ ਕੰਮ, ਮੈਚਿੰਗ ਬਾਟਮ ਆ ਰਹੀ ਹੈ ਇਸ ਦੇ ਨਾਲ ਪਿਓਰ ਕਰੇਪ ਦੀ, ਔਰ ਆ ਆ ਰਿਹਾ ਇਸ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਇਸ ਨਾਲ ਪਲੇਨ ਬਾਟਮ ਹੋਏਗੀ। ਸੋ ਪ੍ਰਾਈਸ ਮੈਂ ਸਭ ਦੇ ਮੈਂਸ਼ਨ ਕਰਕੇ ਜਾਂਦਾ ਹੁੰਨਾ, ਸੋ ਤੁਸੀਂ ਰੇਟ ਕਈ ਵਾਰੀ ਕਮੈਂਟ ਦੇ ਵਿੱਚ ਲਿਖ ਦਿੰਦੇ ਹੋ। ਵੀਡੀਓ ਪੂਰੀ ਦੇਖਿਆ ਕਰੋ, ਰੇਟ ਮੇਰਾ ਹਰ ਇੱਕ ਸੂਟ ਦਾ ਮੈਂਸ਼ਨ ਹੋਏਗਾ YouTube ਤੇ ਖਾਸ ਕਰਕੇ। ਆ ਚੈੱਕ ਕਰੋ, ਆ ਆ ਰਿਹਾ ਇਸ ਦਾ ਡਿਜੀਟਲ ਪ੍ਰਿੰਟ ਦਾ ਪਿਓਰ ਜਾਰਜਟ ਸ਼ਿਫੋਨ ਦਾ ਹੀ ਦੁਪੱਟਾ ਆ ਰਿਹਾ। ਸੋ ਸ਼ਾਨਦਾਰ ਡਿਜੀਟਲ ਪ੍ਰਿੰਟ ਲੈ ਕੇ ਆਇਆ, ਅਲਟੀਮੇਟ। ਵੀਡੀਓ ਐਂਡ ਤੱਕ ਦੇਖਿਓ, ਡਿਜ਼ਾਈਨ ਇੱਕ ਤੋਂ ਇੱਕ ਆਏ ਆ। ਸੈਕਿੰਡ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਸਭ ਨੂੰ ਮੇਰੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਔਰ ਸਭ ਤੋਂ ਵੱਡਾ ਸਰਪ੍ਰਾਈਜ਼ ਇਹੀ ਹੈ ਕਿ ਨਵੀਆਂ ਨਵੀਆਂ ਆਈਟਮਾਂ ਆਪਾਂ ਤੁਹਾਨੂੰ ਦੇਣੀਆਂ ਨੇ। ਇਸ ਟਾਈਮ ਦੇ ਜਿਹੜੇ ਟ੍ਰੈਂਡਿੰਗ ਆਰਟੀਕਲ ਹੋਣਗੇ, ਸਭ ਤੋਂ ਪਹਿਲਾਂ ਸਾਡੇ YouTube channel ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਗੱਲ ਦਾ ਮੈਂ ਦਾਅਵਾ ਕਰਦਾ, ਗਾਰੰਟੀ ਕਰਦਾ। ਆ ਚੈੱਕ ਕਰੋ, ਆ ਰਿਹਾ ਸੈਕਿੰਡ ਡਿਜ਼ਾਈਨ, ਇਸ ਦਾ ਬੜਾ ਪਿਆਰਾ ਕੰਬੀਨੇਸ਼ਨ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਬਿਊਟੀਫੁਲ ਪ੍ਰਿੰਟਿੰਗ। ਆਏ ਹਾਏ ਹਾਏ, ਦੁਪੱਟੇ ਦਾ ਪ੍ਰਿੰਟ ਚੈੱਕ ਕਰਾ ਦੇ ਰੋਮੀ, ਮੈਂ ਕਹਿੰਦਾ ਬਣ ਬਣ ਉੱਠੇਗਾ ਸੂਟ। ਹਾਂਜੀ ਪ੍ਰਗਟ ਜੀ।
ਓਕੇ ਜੀ ਰਿਪੋਰਟ ਜੀ।
ਸ਼ਾਨਦਾਰ ਆਰਟੀਕਲ ਹੈ ਜੀ। ਆਹ ਚੈੱਕ ਕਰੋ ਜੀ, ਥਰਡ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ। ਥਰਡ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ, ਸ਼ਾਨਦਾਰ ਡਿਜ਼ਾਈਨ ਹੈ। ਆਹ ਆ ਰਹੀ ਹੈ ਡਿਜੀਟਲ ਪ੍ਰਿੰਟ ਦੀ ਸ਼ਰਟ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਨਵਾਂ ਜਿਹਾ ਸ਼ੇਡ ਹੈ, ਸੀ ਗ੍ਰੀਨ ਸ਼ੇਡ ਹੈ ਔਰ ਮੈਚਿੰਗ ਬਾਟਮ ਆ ਰਹੀ ਹੈ। ਇਹ ਆਈਟਮ ਤਾਂ ਇਹੋ ਜੀ ਹੈ ਕਿ ਇਹ ਜਿਹੜੇ ਪ੍ਰਿੰਟ ਆਉਂਦੇ ਆ, ਆਮ ਸੂਟਾਂ 'ਚ ਨਹੀਂ ਮਿਲਦੇ ਪ੍ਰਿੰਟ, ਕਿਉਂਕਿ ਇਹ ਪ੍ਰੀਮੀਅਮ ਕੁਆਲਿਟੀ ਦੇ ਮਹਿੰਗੇ ਸੂਟਾਂ ਦੇ ਵਿੱਚ ਪ੍ਰਿੰਟ ਆਉਂਦੇ ਆ ਇਹੋ ਜਿਹੇ। ਸੋ ਚੈੱਕ ਕਰੋ ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਮਤਲਬ ਕਿ ਤੁਸੀਂ ਐਂ ਲਾ ਲਓ, ਜੇ ਤੁਸੀਂ ਵਧੀਆ ਸੂਟ ਲੈਣਾ ਤਾਂ ਵਧੀਆ ਸੂਟ ਦੇ ਵਿੱਚ ਹੀ ਪ੍ਰਿੰਟਿੰਗ ਮਿਲੇਗੀ, ਆਮ ਸੂਟ ਦੇ ਵਿੱਚ ਨਹੀਂ ਮਿਲਦੀ। ਸੋ ਪ੍ਰਾਈਸ ਤੁਹਾਨੂੰ ਮੈਂਸ਼ਨ ਕਰਕੇ ਜਾਊਂਗਾ ਸਭ ਦਾ। ਮੇਰੀ ਬੇਨਤੀ ਹੈ, ਵੀਡੀਓ ਪੂਰੀ ਐਂਡ ਤੱਕ ਦੇਖਿਓ। ਕਾਟਨ ਦੇ ਸੂਟ ਵੀ ਲੈ ਕੇ ਆਏ ਆ, ਸਾਰੀ ਡਿਜ਼ਾਈਨਰ ਆਈਟਮਾਂ ਲੈ ਕੇ ਆਏ ਆ। ਸੋ ਵੀਡੀਓ ਐਂਡ ਤੱਕ ਦੇਖਿਓ, ਸਾਰਿਆਂ ਨੂੰ ਮੇਰੀ ਰਿਕੁਐਸਟ ਹੈ। ਆ ਚੈੱਕ ਕਰੋ ਜੀ, ਕਾਰਬਨ ਬਲੈਕ ਸ਼ੇਡ, ਪ੍ਰਿੰਟਿੰਗ ਦਿਖਾ ਦੇ ਰੋਮੀ, ਕਿੰਨੀ ਸ਼ਾਨਦਾਰ ਹੈ। ਔਰ ਸਾਰਾ ਸਾਰਾ ਆਰੀ ਵਰਕ ਦਾ ਕੰਮ ਕਰਿਆ। ਆ ਚੈੱਕ ਕਰੋ, ਪ੍ਰਿੰਟਿੰਗ ਦੇ ਵਿੱਚ ਐਂ ਲੱਗ ਰਿਹਾ ਜਿਵੇਂ ਸੀਕੁਐਂਸ ਦਾ ਕੰਮ ਕਰਿਆ ਹੋਇਆ। ਸੋ ਸ਼ਾਨਦਾਰ ਪੀਸ ਹੈ। ਬਲੈਕ ਕਲਰ ਦੀ ਬਾਟਮ ਆ ਰਹੀ ਹੈ, ਪਿਓਰ ਕਰੇਪ ਦੀ ਬਾਟਮ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ, Beautiful, beautiful digital print, luxury print ਆ ਇਹ ਸਾਰੇ। ਆ ਚੈੱਕ ਕਰੋ ਜੀ, ਨੈਕਸਟ ਪ੍ਰਿੰਟ ਆ ਰਿਹਾ, ਬੜਾ ਸ਼ਾਨਦਾਰ। ਕਲਰ ਦੇਖੋ ਕਿੰਨਾ ਸੋਹਣਾ ਹੈ। ਨਵਾਂ ਫਰੋਜ਼ੀ ਬਲੂ ਸ਼ੇਡ ਹੈ ਜੀ, ਨਵਾਂ ਫਰੋਜ਼ੀ ਬਲੂ। ਵਾਹ, ਸੁਪਰ ਹਿੱਟ ਕਲਰ। ਮੈਂ ਕਹਿੰਦਾ ਨਵੇਂ ਤੋਂ ਨਵੇਂ ਡਿਜ਼ਾਈਨਰ ਸੂਟ ਲਾਂਚ ਕਰਨੇ ਆ ਆਪਾਂ। ਆ ਚੈੱਕ ਕਰੋ। ਸੋ ਸਾਡੀਆਂ ਤਿੰਨ ਸਾਈਟਾਂ ਤੇ ਵੀਡੀਓ ਪੈਂਦੀਆਂ ਨੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੇ YouTube ਤੇ। ਆ ਤਿੰਨੇ ਸਾਡੇ ਜਿਹੜੇ ਸੋਸ਼ਲ ਮੀਡੀਆ ਵਾਲੇ ਲਿੰਕ ਆ, ਡਿਸਕ੍ਰਿਪਸ਼ਨ 'ਚ ਹੈਗੇ ਆ। ਸਾਡਾ ਇੰਸਟਾਗ੍ਰਾਮ ਵੀ ਫੋਲੋ ਕਰ ਲਿਓ, ਫੇਸਬੁੱਕ ਨੂੰ ਵੀ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆ ਚੈੱਕ ਕਰੋ ਦੁਪੱਟਾ, ਵਾਓ, ਬਿਊਟੀਫੁਲ ਪ੍ਰਿੰਟਿੰਗ ਦੁਪੱਟੇ ਦੀ। ਸੋ ਇੱਕ ਆ ਗਿਆ ਜੀ ਆਹ ਵਾਲਾ, ਨੈਕਸਟ ਆ ਰਿਹਾ ਜੀ ਪਰਪਲ ਸ਼ੇਡ ਔਰ ਪ੍ਰਿੰਟਿੰਗ ਦੇਖੋ, ਕਾਨੀ ਪ੍ਰਿੰਟ ਆ ਰਿਹਾ, ਕਿੰਨਾ ਸ਼ਾਨਦਾਰ। ਮੈਂ ਕਹਿੰਦਾ ਕਲਰ ਪ੍ਰਿੰਟਿੰਗ ਜ਼ਬਰਦਸਤ ਹੈ ਜੀ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ, ਸਾਰੇ ਹੀ ਸੋਹਣੇ ਆ। ਤੁਹਾਡਾ ਮਨ ਕਰਨਾ ਸਾਰੇ ਹੀ ਲੈ ਲਈਏ। ਆਹ ਚੈੱਕ ਕਰੋ, ਕਿਉਂਕਿ ਸਾਰੇ ਹੀ ਸੋਹਣੇ ਆ, ਤੁਸੀਂ ਕਨਫਿਊਜ਼ ਹੋ ਜਾਣਾ ਕਿਹੜਾ ਲਈਏ ਤੇ ਕਿਹੜਾ ਨਾ ਲਈਏ। ਸਾਰੇ ਹੀ ਸੋਹਣੇ ਆ। ਪਿਓਰ ਕਰੇਪ ਦੀ ਬਾਟਮ ਔਰ ਆਹ ਆ ਰਿਹਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਸ਼ਾਨਦਾਰ ਦੁਪੱਟਾ ਬਣਾਇਆ ਡਿਜੀਟਲ ਪ੍ਰਿੰਟ ਦਾ। ਮਤਲਬ ਕਿ ਓਕੇ ਰਿਪੋਰਟ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ। ਸ਼ਾਨਦਾਰ, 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 ਸ਼ਾਨਦਾਰ। ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਆ ਚੈੱਕ ਕਰੋ ਜੀ ਨੈਕਸਟ ਸ਼ੇਡ, ਜਿਹੜਾ ਮਰਜ਼ੀ ਪਾ ਲੇ। ਜਿਨ੍ਹਾਂ ਦੀ ਥੋੜੀ ਲਾਈਟ ਕਲਰ ਦੀ ਚੁਆਇਸ ਹੁੰਦੀ ਹੈ, ਸਭ ਤੋਂ ਸੋਹਣਾ ਪ੍ਰਿੰਟ ਹੈ, ਸਭ ਤੋਂ ਸੋਹਣਾ ਸ਼ੇਡ ਹੈ। ਇਹ ਆ ਰਿਹਾ ਸਕਾਈ ਸ਼ੇਡ, ਸੀ ਗ੍ਰੀਨ ਸਕਾਈ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ। ਬਿਊਟੀਫੁਲ ਪ੍ਰਿੰਟਿੰਗ, ਬਿਊਟੀਫੁਲ ਡਿਜ਼ਾਈਨਿੰਗ ਔਰ ਬਿਊਟੀਫੁਲ ਫੈਬਰਿਕ। ਲੋ ਜੀ, ਆ ਚੈੱਕ ਕਰੋ ਨੈਕਸਟ ਪਿੰਕ ਕਲਰ, ਸ਼ਾਨਦਾਰ ਸ਼ੇਡ ਜੀ, ਸ਼ਾਨਦਾਰ। ਲੋ ਜੀ, ਇੱਕ ਆ ਰਿਹਾ ਪਿੰਕ ਸ਼ੇਡ। ਦਿਖਾ ਦੇ ਰੋਮੀ ਮਾੜਾ ਕੈਮਰਾ ਘੁਮਾਈ ਚੱਲ, ਵਰਕ ਦਿਖਾ ਦੇ, ਆਰੀ ਵਰਕ। ਆ ਆ ਰਿਹਾ ਇਸ ਦਾ ਦੁਪੱਟਾ। ਆ ਆ ਰਿਹਾ ਇਸ ਦਾ ਦੁਪੱਟਾ ਜੀ। ਸੂਟ ਕਿਵੇਂ ਲੱਗੇ ਜਰੂਰ ਦੱਸਿਓ। ਫਟਾਫਟ ਆਪਣਾ ਆਰਡਰ ਪਲੇਸ ਕਰ ਲਿਓ। ਨੰਬਰ ਮੈਂ ਪਹਿਲਾਂ ਹੀ ਬੋਲਤੇ ਆ, ਬਾਕੀ ਡਿਸਕ੍ਰਿਪਸ਼ਨ 'ਚ ਵੀ ਨੰਬਰ ਹੈਗੇ ਆ। ਆਹ ਚੈੱਕ ਕਰੋ ਇਹ ਵਾਲਾ ਪ੍ਰਿੰਟ। ਮੈਂ ਕਹਿੰਦਾ ਨਾ ਤਾਂ ਰੰਗ ਮਿਲੇ, ਨਾ ਇਹੋ ਜਿਹਾ ਪ੍ਰਿੰਟ ਮਿਲੇ। ਇਹ ਮਿਲਣਾ ਸਿਰਫ Amritsariya mal jain ਦੇ ਸਟੋਰ ਤੋਂ ਆ। ਆਹ ਚੈੱਕ ਕਰੋ, ਨਾ ਤਾਂ ਪ੍ਰਿੰਟਿੰਗ ਮਿਲੇ, ਨਾ ਰੰਗ ਮਿਲੇ। ਰੰਗ ਵੀ ਨਵਾਂ, ਪ੍ਰਿੰਟਿੰਗ ਵੀ ਨਵੀਂ ਔਰ fabric pure viscose georgette fabric ਇੰਨਾ ਕੁ ਸੋਹਣਾ ਹੈ ਕਿ ਗਰਮੀ ਦੇ ਵਿੱਚ ਸਭ ਤੋਂ ਕੰਫਰਟੇਬਲ ਸਟੱਫ ਰਹਿੰਦਾ। ਇੰਨੀ ਕਾਟਨ ਵੀ ਨਹੀਂ ਕੰਫਰਟੇਬਲ ਰਹਿੰਦੀ ਜਿੰਨਾ ਆਹ ਸਟੱਫ ਰਹਿੰਦਾ, ਕਿਉਂਕਿ ਇਹਦੇ ਵਿੱਚ ਬਿਲਕੁਲ ਗਰਮੀ ਨਹੀਂ ਲੱਗਦੀ। Pure viscose georgette, pure georgette ਦੇ ਸੂਟ ਨੇ, ਪਿਓਰ ਜਾਰਜਟ ਦੇ ਲਾਈਟ weight ਦੁਪੱਟੇ ਨੇ ਔਰ ਦੁਪੱਟੇ ਦਾ weight ਮੈਂ ਕਹਿੰਦਾ 10-20 ਗ੍ਰਾਮ ਮਸਾਂ ਹੋਊਗਾ, ਇੰਨਾ ਲਾਈਟ weight ਦੁਪੱਟਾ। ਆ ਚੈੱਕ ਕਰੋ ਦੁਪੱਟੇ ਦੀ ਪ੍ਰਿੰਟਿੰਗ। ਆ ਲਓ ਜੀ, ਚੈੱਕ ਕਰੋ ਸ਼ਾਨਦਾਰ ਪ੍ਰਿੰਟ। ਮੈਂ ਕਹਿੰਦਾ ਪ੍ਰਿੰਟ ਇੱਕ ਤੋਂ ਇੱਕ ਮਸਤ ਪ੍ਰਿੰਟ ਲੈ ਕੇ ਆਇਆ ਸਾਰੇ। ਇਹੋ ਜਿਹੇ ਪ੍ਰਿੰਟ ਲੈ ਕੇ ਆਇਆ ਨਾ ਤਾਂ ਜਲਦੀ ਜਲਦੀ ਤੁਸੀਂ ਦੇਖਣੇ ਆ ਕਿਤੇ। ਇਹ ਵੀ ਗਾਰੰਟੀ ਦੇ ਦਿੰਦਾ, ਜਿਹੜਾ ਵੀ ਪ੍ਰਿੰਟ ਲੋਗੇ ਹਰ ਕੋਈ ਪੁੱਛੇਗਾ ਸੂਟ ਕਿੱਥੋਂ ਲਿਆ, ਮੈਂ ਇਸ ਗੱਲ ਦੀ ਗਾਰੰਟੀ ਦਿੰਦਾ। ਸੋ ਆਹ ਚੈੱਕ ਕਰੋ ਜੀ ਇਸ ਦਾ ਦੁਪੱਟਾ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਆ ਰਿਹਾ ਜੀ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਇਹ ਸਾਰੀ ਡਿਜੀਟਲ ਪ੍ਰਿੰਟਿੰਗ ਹੁੰਦੀ ਹੈ, ਇਹ ਪ੍ਰਿੰਟਿੰਗ ਕਰੀ ਹੋਈ ਹੈ, ਨਾ ਕਿ ਡਾਈ ਨਹੀਂ ਹੈਗੀ ਇਹ, ਇਹ ਪ੍ਰਿੰਟਿੰਗ ਹੈ। ਸ਼ਾਨਦਾਰ ਪੀਸ ਹੈ ਜੀ। ਲਓ ਜੀ, ਇੱਕ ਆਏਗਾ ਜੀ ਆਹ ਵਾਲਾ ਆਫ ਵਾਈਟ ਕਲਰ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਕਰੀਮ ਸ਼ੇਡ, ਕਰੀਮ ਤੇ ਬਲੈਕ ਆ ਦੋ ਸ਼ੇਡ ਇਹੋ ਜਿਹੇ ਆ ਜਿਹੜੇ ਹਰ ਕਿਸੇ ਦੀ ਫੇਵਰਟ ਹੁੰਦੇ ਆ। ਸ਼ਾਇਦ ਹੀ ਕੋਈ ਕਸਟਮਰ ਹੋਊਗਾ ਜਿਹਨੂੰ ਬਲੈਕ ਤੇ ਕਰੀਮ ਕਲਰ ਨਾ ਪਸੰਦ ਹੋਵੇ। ਆ ਚੈੱਕ ਕਰੋ ਜੀ, ਕਿਉਂਕਿ ਫੋਰ ਐਵਰ ਸ਼ੇਡ ਆ ਇਹ। ਕਲਰ ਤਾਂ ਇਹਦੇ ਸਾਰੇ ਫੋਰ ਐਵਰ ਆਏ ਆ, ਪਰ ਖਾਸ ਪ੍ਰਿੰਟਿੰਗ, ਖਾਸ ਕਲਰ ਨੇ ਇਹ ਜਿਹੜੇ ਤੁਹਾਨੂੰ ਦਿਖਾ ਰਿਹਾ ਮੈਂ ਸਾਰੇ ਸਾਰੇ। ਆ ਚੈੱਕ ਕਰੋ ਜੀ, ਗਾਜਰੀ ਸ਼ੇਡ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕ ਤਾਂ ਹੁੰਦਾ ਰੈੱਡ ਕਲਰ, ਇੱਕ ਹੁੰਦਾ ਇਹ ਸੋਬਰ ਦਾ ਰੰਗ ਹੈ, ਮਤਲਬ ਕਿ ਜ਼ਿਆਦਾ ਭੜਕੀਲਾ ਕਲਰ ਨਹੀਂ ਹੈਗਾ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਲਾਜਵਾਬ ਹੈ ਜੀ। ਸੋ ਜਿਹੜਾ Amritsariya mal jain ਤੋਂ ਸਟੋਰ ਤੋਂ ਸ਼ਾਪਿੰਗ ਕਰ ਲਈ ਨਾ ਜਿੰਨੇ, ਉਹ ਕਿਤੇ ਨਹੀਂ ਜਾਂਦਾ ਮੁੜ ਕੇ। ਆ ਲਓ, ਆ ਚੈੱਕ ਕਰੋ। ਤੁਸੀਂ ਕਹੋਗੇ ਭਾਜੀ ਸ਼ਾਪਿੰਗ ਹੀ ਤੁਹਾਡੇ ਤੋਂ ਕਰਨੀ ਹੈ, ਹੋਰ ਕਿਤੋਂ ਕਰਨੀ ਨਹੀਂ, ਵੈਰਾਈਟੀ ਤੁਹਾਡੇ ਕੋਲੋਂ ਹੈ। ਆ ਚੈੱਕ ਕਰੋ ਜੀ, ਆ ਆ ਰਿਹਾ ਬਲੂ ਸ਼ੇਡ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਕਲਰ ਦਿਖਾ ਦੇ ਰੋਮੀ ਮਾੜਾ ਜਿਹਾ। Ultimate colour, ultimate designing, printing ਬਹੁਤ ਸੋਹਣੀ ਹੈ। ਆ ਚੈੱਕ ਕਰੋ ਦੁਪੱਟਾ ਇਸ ਦਾ, ਆਏ ਹਾਏ, ਦੁਪੱਟਾ ਪ੍ਰਿੰਟ ਤੇ ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ, ਐਨ ਵਧੀਆ ਪ੍ਰਿੰਟ, ਸ਼ਾਨਦਾਰ ਪ੍ਰਿੰਟ ਹੈ। ਆ ਲਓ, ਟੌਪ ਕਲਾਸਿਕ ਪ੍ਰਿੰਟ। ਮੈਂ ਕਹਿੰਦਾ ਸਿਰਫ 3 ਮਿੰਟ ਰੀਲ ਚੱਲੀ ਸੀ ਪਹਿਲਾਂ ਇਹ, ਮੈंने ਜਦੋਂ ਪਾਇਆ ਸੀਗਾ 3 ਮਿੰਟ ਵੀਡੀਓ ਦੇ ਵਿੱਚ ਇਹ ਸੂਟ ਸੋਲਡ ਆਊਟ ਹੋ ਗਿਆ ਸੀ। ਆਹ ਵਾਲਾ ਡਿਜ਼ਾਈਨ, ਖਾਸ ਕਰਕੇ ਆਹ ਵਾਲਾ ਡਿਜ਼ਾਈਨ ਇੰਨਾ ਸੋਹਣਾ ਡਿਜ਼ਾਈਨ ਹੈ ਔਰ ਪ੍ਰਿੰਟਿੰਗ, ਕਲਰ ਮੈਂ ਕਹਿੰਦਾ ਲਾਜਵਾਬ ਹੈ ਜੀ। ਆਹ ਚੈੱਕ ਕਰੋ ਦੁਪੱਟਾ ਇਹਦਾ, ਬਿਊਟੀਫੁਲ ਦੁਪੱਟਾ। ਕਿੰਨੇ ਦੀ ਹੋ ਗਈ?
ਸੋਹਣੇ।
ਹੋ ਗਈ। ਇੱਕ ਆ ਰਿਹਾ ਜੀ ਆਹ ਵਾਲਾ ਲੈਮਨ ਸ਼ੇਡ, ਇੱਕ ਆ ਰਿਹਾ ਜੀ ਲੈਮਨ ਸ਼ੇਡ, ਗਰਮੀਆਂ ਦਾ summer special fabric, summer special colour। ਆ ਚੈੱਕ ਕਰੋ ਦੁਪੱਟਾ, ਇਹ ਹੋਪ ਹੌਲੀ ਹੌਲੀ। ਆ ਰਿਹਾ ਦੁਪੱਟਾ, ਆ ਰਿਹਾ ਇਸ ਦਾ ਦੁਪੱਟਾ। ਲੋ ਜੀ, ਇਹਦੇ ਵੀ ਪਲੇਨ ਬੋਟਮ ਵਾਲੇ ਦੇ ਆ ਗਏ। ਇਸ ਦਾ ਜਿਹੜਾ ਪਲੇਨ ਬੋਟਮ ਦਾ ਪ੍ਰਾਈਸ ਰਹੇਗਾ 2600 ਰੁਪਏ। ਹੁਣ ਆਏਗਾ ਜੀ ਬੋਟਮ ਵਰਕ ਵਾਲਾ। ਇਹ ਦੋ ਰੇਟ ਦਾ ਮਾਲ ਆਇਆ, ਜਿਹਦੀ ਬਾਟਮ ਤੇ ਵਰਕ ਹੈ ਉਸ ਦਾ ਪ੍ਰਾਈਸ ਰਹੇਗਾ 2850। ਇਹ ਆ ਗਏ ਸਾਰੇ ਪਲੇਨ ਬਾਟਮ ਨਾਲ, ਪਿਓਰ ਵਿਸਕੋਸ ਜਾਰਜਟ ਆਰੀ ਵਰਕ ਵਾਲੇ ਡਿਜੀਟਲ ਪ੍ਰਿੰਟ ਤੇ ਵਿਦ ਪਿਓਰ ਵਿਸਕੋਸ ਜਾਰਜਟ ਦਾ ਦੁਪੱਟਾ। ਸੋ 2650 ਪਲੇਨ ਬਾਟਮ ਨਾਲ। ਹੁਣ ਆ ਰਹੀ ਹੈ ਜੀ ਵੈਰਾਈਟੀ, ਇਸ ਦੇ ਵਿੱਚ ਸੈਕਿੰਡ ਪੈਟਰਨ ਆ ਰਿਹਾ ਆਹ ਵਾਲਾ। ਇਹ ਆਏਗਾ ਜੀ ਬਾਟਮ ਵਰਕ ਨਾਲ। ਆਹ ਚੈੱਕ ਕਰੋ ਜੀ, ਬਾਟਮ ਵਰਕ ਨਾਲ ਆਏਗਾ, ਪਿਓਰ ਜਾਰਜਟ ਡਿਜੀਟਲ ਪ੍ਰਿੰਟ ਆ ਰਿਹਾ, ਉੱਪਰ ਆਰੀ ਦਾ ਕੰਮ ਤੇ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਇਸ ਤਰ੍ਹਾਂ ਦਾ ਆਰੀ ਦਾ ਕੰਮ ਕਰਿਆ ਹੋਇਆ ਜੀ। ਆਹ ਆ ਰਿਹਾ ਸਲਵਾਰ ਦੇ ਪੌਂਚੇ ਤੇ ਕੰਮ, ਪਿਓਰ ਕਰੇਪ ਦੀ ਇਹਦੀ ਬਾਟਮ ਹੈ ਔਰ ਆਹ ਆ ਰਿਹਾ ਪਿਓਰ ਵਿਸਕੋਸ ਜਾਰਜਟ ਦਾ ਹੀ ਡਿਜੀਟਲ ਪ੍ਰਿੰਟ ਦਾ ਦੁਪੱਟਾ। ਸ਼ਾਨਦਾਰ ਪੀਸ ਹੈ ਜੀ। ਚੈੱਕ ਕਰੋ ਇਸ ਦਾ ਨੈਕਸਟ ਪ੍ਰਿੰਟ ਜੀ। ਇੱਕ ਪ੍ਰਿੰਟ ਆ ਰਿਹਾ ਜੀ ਆਹ ਵਾਲਾ, ਜ਼ਬਰਦਸਤ ਪ੍ਰਿੰਟਿੰਗ, ਜ਼ਬਰਦਸਤ ਪ੍ਰਿੰਟਿੰਗ ਹੈ ਜੀ, ਜ਼ਬਰਦਸਤ ਸੁਪਰ ਕਲਾਸਿਕ ਪ੍ਰਿੰਟਿੰਗ ਆ ਰਹੀ ਹੈ। ਔਰ ਆ ਆ ਰਹੀ ਹੈ ਇਸ ਦੀ ਪ੍ਰਿੰਟਿੰਗ, ਉੱਪਰ ਸਾਰਾ ਆਰੀ ਦਾ ਕੰਮ ਔਰ ਆ ਆ ਰਹੀ ਹੈ ਇਸ ਦੀ ਬਾਟਮ, ਬਾਟਮ ਤੇ ਆ ਰਿਹਾ ਸਾਰਾ ਆਰੀ ਦਾ ਕੰਮ, ਥ੍ਰੈਡ ਦਾ ਕੰਮ। ਸੋ ਆ ਆ ਰਿਹਾ ਇਸ ਦਾ ਦੁਪੱਟਾ, ਜਿਹੜਾ ਬਾਟਮ ਵਰਕ ਨਾਲ ਰਹੇਗਾ, ਉਹ 2850 ਰੁਪਏ ਰਹੇਗਾ ਪ੍ਰਾਈਸ। ਜਿਹੜਾ ਪਲੇਨ ਬਾਟਮ ਨਾਲ ਆ, ਉਹ 2600 2600 ਰੁਪਏ ਪ੍ਰਾਈਸ ਜੀ। ਆ ਚੈੱਕ ਕਰੋ ਦੁਪੱਟਾ ਇਸ ਦਾ। ਸੋ ਆਪਦੀ ਬੁਕਿੰਗ ਸਭ ਤੋਂ ਪਹਿਲਾਂ ਕਰਾ ਲਿਓ, ਕਿਉਂਕਿ ਇਹ ਆਰਟੀਕਲ ਨਾਲ ਦੀ ਨਾਲ ਇਹਦਾ ਸਟਾਕ ਆਊਟ ਹੋ ਜਾਂਦਾ ਜੀ। ਆ ਚੈੱਕ ਕਰੋ, ਸ਼ਾਨਦਾਰ ਪੀਸ ਜੀ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਬਿਊਟੀਫੁਲ ਪ੍ਰਿੰਟਿੰਗ। ਓਏ ਹੋਏ ਹੋਏ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰਾ ਰੋਮੀ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ ਇਹਨਾਂ ਦੀ, ਸਾਰਿਆਂ ਦੀ, ਸਾਰਿਆਂ ਦੀ। ਆ ਚੈੱਕ ਕਰੋ ਜੀ, ਨੈਕਸਟ ਕਲਰ ਦੇਖੋ, ਪ੍ਰਿੰਟਿੰਗ ਦੇਖੋ, ਪਿਓਰ ਵਿਸਕੋਸ georgette ਆਰੀ ਵਰਕ ਔਰ ਕਲਰ ਹੀ ਇੰਨੇ ਸੋਹਣੇ ਆ, ਮੈਂ ਕਹਿੰਦਾ ਨਾ ਤਾਂ ਰੰਗ ਮਿਲਦੇ ਆ ਜਲਦੀ ਜਲਦੀ, ਇਦਾਂ ਦੇ ਮਿਲਦੇ, ਇਹੋ ਜਿਹੀਆਂ ਚੀਜ਼ਾਂ 'ਚ ਹੀ ਮਿਲਦੇ ਆ। ਆ ਚੈੱਕ ਕਰੋ ਕਿ ਨਹੀਂ ਪ੍ਰਗਟ?
ਹਾਂਜੀ ਹਾਂ।
ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਆਰੀ ਦਾ ਕੰਮ ਆ ਰਿਹਾ।
ਆਪਣਾ ਉਹਨੂੰ ਪੁੱਛਿਓ।
ਇਹਦਾ ਆਹ ਦੁਪੱਟਾ ਆ ਰਿਹਾ ਜੀ। ਲੋ ਜੀ, ਬਾਟਮ ਦੇ ਵਰਕ ਦਿਖਾ ਦੀ ਰੋਮੀ। ਬਾਟਮ ਤੇ ਇਸ ਤਰ੍ਹਾਂ ਦਾ ਵਰਕ ਆ ਰਿਹਾ ਜੀ, ਪਿਓਰ ਕਰੇਪ ਦੀ ਬਾਟਮ। ਲੋ ਜੀ, ਨੈਕਸਟ ਆ ਰਿਹਾ ਜੀ, ਨੀਚੇ ਜਿਹੜਾ ਤੁਹਾਨੂੰ ਦਿਖਾਇਆ ਫਰੋਜ਼ੀ ਸ਼ੇਡ, ਉਹਦੇ ਕਲਰ ਆ ਰਿਹਾ, ਸ਼ਾਨਦਾਰ ਕਲਰ ਹੈ, ਗਾਜਰੀ ਸ਼ੇਡ ਹੈ ਜੀ, ਬੜਾ ਪਿਆਰਾ ਸ਼ੇਡ ਹੈ। ਲੋ ਜੀ, ਬਸ ਗਾਹਕ ਤਾਂ ਕਹਿੰਦਾ ਪੈਕ ਕਰ ਦਿਓ ਜੀ, ਸਾਨੂੰ ਖੋਲਣ ਦਾ ਮੌਕਾ ਹੀ ਨਹੀਂ ਮਿਲਦਾ। ਗਾਹਕ ਕੋਲ ਪਹਿਲੀ ਸਕਰੀਨਸ਼ਾਟ ਹੁੰਦਾ ਜੋ ਸ਼ਾਪ ਤੇ ਆਂਦਾ, ਅਸੀਂ ਕਹਿ ਦਿੰਦੇ ਸੋਲਡ ਆਊਟ ਹੋ ਗਿਆ ਜੀ। ਸੋ ਇੰਨਾ ਤੁਹਾਡਾ ਪਿਆਰ ਮਿਲ ਰਿਹਾ, ਕਿਉਂਕਿ ਨਾਲ ਦੀ ਨਾਲ ਬੁਕਿੰਗ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਦੀ। ਜਿੰਨੇ ਟਾਈਮ ਤੱਕ ਗਾਹਕ ਵਿਜ਼ਿਟ ਕਰਦਾ ਇਹ ਚੀਜ਼ ਸਕਰੀਨਸ਼ਾਟ ਲੈ ਕੇ, ਓਨੇ ਤੱਕ ਤਾਂ ਆਈਟਮ ਸੋਲਡ ਆਊਟ ਹੋ ਜਾਂਦੀ ਹੈ। ਆ ਚੈੱਕ ਕਰੋ ਦੁਪੱਟਾ। ਇਸੇ ਕਰਕੇ ਚਾਹੇ ਤੁਸੀਂ ਕਿਤੋਂ ਵੀ ਹੋ, ਆਪਦਾ ਫਟਾਫਟ ਬੁੱਕ ਕਰਵਾ ਲਓ। ਲੋ ਜੀ, ਚੈੱਕ ਕਰੋ ਨੈਕਸਟ ਸ਼ੇਡ। ਇਸ ਦੀ ਪਲੇਨ ਬਾਟਮ ਆਏਗੀ ਜੀ, ਇਸ ਦੀ ਪਲੇਨ ਬਾਟਮ ਆਏਗੀ। ਇਹ ਨੀਚੇ ਵਾਲੇ ਨਾਲ ਦਾ ਆ ਗਿਆ। ਇਹਦਾ ਮੈਂ ਪਿਸਤਾ ਸੀ ਗ੍ਰੀਨ ਸ਼ੇਡ ਵੀ ਦਿਖਾਇਆ ਵੈਸੇ। ਇਹ ਨੀਚੇ ਵਾਲਾ ਆ ਗਿਆ ਪਲੇਨ ਬਾਟਮ ਨਾਲ। ਇਸ ਦਾ ਪ੍ਰਾਈਸ 2600 ਰੁਪਏ। ਜਿਹੜਾ ਬਾਟਮ ਵਰਕ ਵਾਲਾ, ਜੇ ਤੁਸੀਂ ਕੋਈ ਵੀ ਆਰਟੀਕਲ ਦਾ ਸਕਰੀਨਸ਼ਾਟ ਲੈਂਦੇ ਹੋ, ਜਿਹੜਾ ਬਾਟਮ ਵਰਕ ਵਾਲਾ ਉਹਦਾ 2850 ਰੁਪਏ, ਜਿਹੜਾ ਪਲੇਨ ਬਾਟਮ ਨਾਲ ਆ ਉਸ ਦਾ ਪ੍ਰਾਈਸ ਹੈਗਾ 2600 ਰੁਪਏ। ਸੋ ਆਪਦਾ ਫਟਾਫਟ ਬਾਏ ਕਰ ਲਿਓ, ਕੋਈ ਵੀ ਤੁਹਾਨੂੰ ਪਸੰਦ ਹੋਵੇ। ਆ ਚੈੱਕ ਕਰੋ, ਇਹ ਪਲੇਨ ਬਾਟਮ ਨਾਲ ਆ ਗਿਆ ਜੀ। ਆ ਵੀ ਮਸਟਰਡ ਕਲਰ ਦਾ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਸ਼ਾਨਦਾਰ ਪ੍ਰਿੰਟਿੰਗ ਹੈ ਜੀ, ਸ਼ਾਨਦਾਰ। ਮੈਂ ਕਹਿੰਦਾ ਇੱਕ ਤੋਂ ਇੱਕ ਪ੍ਰਿੰਟ ਸੋਹਣਾ, ਇੱਕ ਤੋਂ ਇੱਕ ਕੱਲਾ ਕੱਲਾ ਪ੍ਰਿੰਟ ਸੋਹਣਾ ਜੀ। ਆਹ ਚੈੱਕ ਕਰੋ, ਸਾਰੇ ਰੰਗ, ਸਾਰੇ ਡਿਜ਼ਾਈਨ ਹੀ ਡਿਫਰੈਂਟ ਆ। ਆਹ ਚੈੱਕ ਕਰੋ ਜੀ, ਇਹ ਬਾਟਮ ਵਰਕ ਨਾਲ ਆ ਰਿਹਾ। ਇਸ ਦੀ ਪਿਓਰ ਮੋਡਾਲ ਦੀ ਬਾਟਮ ਹੈ, ਇਸ ਦੀ ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ ਜੀ। ਆਹ ਚੈੱਕ ਕਰੋ ਪ੍ਰਿੰਟਿੰਗ। ਸੋ ਆਰੀ ਵਰਕ ਵਾਲੇ ਸਾਰੇ ਪੀਸ ਆ ਗਿਆ। ਜਿਹੜਾ ਪਲੇਨ ਬਾਟਮ ਨਾਲ ਰਹੇਗਾ, ਉਹ ਰਹੇਗਾ 2600 ਰੁਪਏ ਪ੍ਰਾਈਸ। ਜਿਹੜਾ ਬਾਟਮ ਦੇ ਵਰਕ ਰਹੇਗਾ, ਉਸ ਦਾ ਪ੍ਰਾਈਸ ਰਹੇਗਾ ਜੀ 2850, 2850 ਰੁਪਏ। ਹੁਣ ਆਪਦਾ ਸਕਰੀਨਸ਼ਾਟ ਲੈ ਲਓ। ਨੈਕਸਟ ਵੈਰਾਈਟੀ ਤੁਹਾਨੂੰ ਦਿਖਾਣਾ ਪਿਓਰ ਕਾਟਨ ਦੀ। ਪਿਓਰ ਕਾਟਨ ਦੇ ਵੀ ਸੂਟ ਆਏ ਆ, ਸਾਰੀ ਵੈਰਾਈਟੀ ਤੁਹਾਨੂੰ ਦਿਖਾਊਂਗਾ। ਪ੍ਰਗਟ, ਪਹਿਲਾਂ ਇਹਨਾਂ ਨੂੰ ਆਹ ਦਿਖਾ ਦਿਆ ਆਰਟੀਕਲ। ਲਓ ਜੀ, ਆਹ ਆਰਟੀਕਲ ਚੈੱਕ ਕਰ ਲਿਓ। ਇਹ ਆਰਟੀਕਲ ਦੀ ਜਿਹੜੀ ਪ੍ਰਾਈਸ ਰੇਂਜ ਹੈ, ਇਹ ਪ੍ਰਾਈਸ ਦੇ ਅਕੋਰਡਿੰਗ ਆਰਟੀਕਲ ਬੜਾ ਸ਼ਾਨਦਾਰ ਹੈ। ਗੰਗਾ ਬ੍ਰਾਂਡ ਦਾ ਤਾਂ ਫੈਬਰਿਕ ਹੀ ਲੱਗਿਆ ਜੀ, ਪਹਿਲੀ ਗੱਲ ਤਾਂ ਇਹ ਹੈ। ਵਿਦਆਊਟ ਲਾਈਨਿੰਗ ਸੂਟ ਬਣੇਗਾ, ਪ੍ਰੀਮੀਅਮ ਕਾਟਨ ਦੇ ਵਿੱਚ ਹੈ। ਰੋਮੀ, ਇੱਧਰ ਧਿਆਨ ਮਾਰ ਮਾੜਾ ਜਿਹਾ।
ਇਹ ਕਰਨੇ ਤੂੰ ਬਹੁਤ ਨਾਮ ਹੈ ਨਾ।
ਸ਼ਾਨਦਾਰ ਪੀਸ ਹੈ। ਸੂਟ ਦਿਖਾ ਦੇ, ਸਾਰਾ ਲੈਸਿਸ ਦਾ ਕੰਮ ਹੈ, ਘੇਰੇ ਤੇ ਲੈਸ ਵਰਕ ਹੋਇਆ, ਉੱਪਰ ਤੱਕ ਲੈਸ ਵਰਕ ਹੋਇਆ, ਗੰਗਾ ਬ੍ਰਾਂਡ ਦਾ ਲੋਗੋ ਲੱਗਿਆ ਹੋਇਆ।
ਆ ਦੇਖੋ, ਗੰਗਾ ਬ੍ਰਾਂਡ ਦਾ ਲੋਗੋ ਲੱਗਿਆ, ਵਿਦ ਪ੍ਰੂਫ ਹੈ। ਸਭ ਤੋਂ ਵੱਡੀ ਗੱਲ ਕਿ ਜਿਨ੍ਹਾਂ ਨੇ ਲੈਣੇ ਆ ਕਾਟਨ ਦੇ ਸੂਟ ਪ੍ਰੀਮੀਅਮ ਕੁਆਲਿਟੀ ਦੇ, ਕਿ ਵਿਦਆਊਟ ਲਾਈਨਿੰਗ ਸੂਟ ਬਣੇ ਔਰ ਸਭ ਤੋਂ ਕੰਫਰਟੇਬਲ ਸਟੱਫ ਹੋਵੇ, ਸਭ ਤੋਂ ਪ੍ਰੀਮੀਅਮ ਕੁਆਲਿਟੀ ਹੋਵੇ, ਜਿਹੜਾ ਅਸੀਂ ਲੌਂਗ ਟਾਈਮ ਪਾਈਏ, ਤਾਂ ਆਹ ਚੀਜ਼ ਇਹੋ ਜਿਹੀ ਹੈ ਜੀ, ਮੈਂ ਕਹਿੰਦਾ 0% ਕੰਪਲੇਂਟ ਹੋਏਗੀ, 0%। ਆਹ ਚੀਜ਼ ਚੈੱਕ ਕਰੋ, ਦੁਪੱਟਾ ਇਸ ਦਾ ਕੋਟੇ ਡੋਰੀ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਆ ਰਿਹਾ ਸਾਰਾ ਇਸ ਤਰ੍ਹਾਂ ਦਾ ਪ੍ਰਿੰਟ। ਔਰ ਇਹਦੇ ਵਿੱਚ ਅਸੀਂ ਦੋ ਸ਼ੇਡ ਰੈਡੀ ਕਰਵਾਏ ਆ ਔਰ ਦੋਨੋਂ ਤੋਂ ਦੋਨੋਂ ਸ਼ੇਡ ਸਭ ਤੋਂ ਸੋਹਣੇ ਆ। ਆਹ ਚੈੱਕ ਕਰੋ, ਸੈਕਿੰਡ ਸ਼ੇਡ ਆ ਰਿਹਾ ਜੀ ਇਸ ਦਾ ਆਹ ਵਾਲਾ। ਜਿਹੜਾ ਬੇਸ ਕਲਰ ਰਹੇਗਾ ਉਹ ਆਹੀ ਰਹੇਗਾ, ਜਿਹੜਾ ਇਹਦਾ ਪ੍ਰਿੰਟਿੰਗ ਦਾ ਕਲਰ ਆ ਉਹ ਚੇਂਜ ਹੋ ਜਾਣਾ। ਦੋ ਰੰਗ ਨੇ, ਨੀਚੇ ਗਾਜਰੀ ਆ ਗਿਆ, ਇੱਕ ਆ ਨਵਾਂ ਜਿਹਾ ਬਲੂ ਸ਼ੇਡ ਆ ਗਿਆ, ਪਰਪਲ ਬਲੂ ਜਿਹਾ। ਦੋਨੋਂ ਕਲਰ ਸ਼ਾਨਦਾਰ ਨੇ। ਇਸ ਦਾ ਪ੍ਰਾਈਸ ਰਹੇਗਾ ਜੀ 2050 ਰੁਪਏ। ਆਪਦਾ ਸਕਰੀਨਸ਼ਾਟ ਲੈ ਲਿਓ। ਇਸ ਦਾ ਪ੍ਰਾਈਸ ਰਹੇਗਾ 2050 ਰੁਪਏ। ਸੋ ਸੂਟ ਕਿਵੇਂ ਲੱਗਿਆ ਜਰੂਰ ਦੱਸਿਓ। ਪ੍ਰੀਮੀਅਮ ਕੁਆਲਿਟੀ ਹੈ, ਸਭ ਤੋਂ ਬੈਸਟ ਕੁਆਲਿਟੀ। ਮੈਂ ਕਹਿੰਦਾ ਕੱਪੜਾ ਪਾਓਗੇ, ਯਾਦ ਕਰੋਗੇ। ਜਦੋਂ ਵੀ ਤੁਸੀਂ ਸੂਟ ਪਾਓਗੇ, ਸਾਨੂੰ ਜਰੂਰ ਯਾਦ ਕਰੋਗੇ ਵੀ ਹਾਂ, ਸੂਟ ਲਿੱਤਾ ਸੀ। ਲੈ ਪ੍ਰਗਟ, ਨੈਕਸਟ ਦੀ। ਲੋ ਜੀ, ਇੱਕ ਪਿਓਰ ਕਾਟਨ ਦੇ ਪ੍ਰੀਮੀਅਮ ਕੁਆਲਿਟੀ ਦੇ ਆਹ ਵਾਲੇ ਸੂਟ ਲੈ ਕੇ ਆਇਆ। ਇਹ ਬੁਟੀਕ ਸਟਾਈਲ ਦੇ ਸੂਟ ਆ, ਜਿਨ੍ਹਾਂ ਨੇ ਬੁਟੀਕ ਮੇਡ ਆਰਟੀਕਲ ਲੈਣੇ ਆ, ਜਿਨ੍ਹਾਂ ਨੇ ਹਾਈ ਫਾਈ ਸੂਟ ਲੈਣੇ ਆ, ਮਤਲਬ ਕਿ ਅਸੀਂ ਸੂਟ ਪਾਈਏ ਤੇ ਹਰ ਕੋਈ ਤਾਰੀਫ ਹੀ ਕਰੇ ਬਸ। ਆਹ ਚੈੱਕ ਕਰੋ, ਕਿਉਂਕਿ ਆਮ ਚੀਜ਼ਾਂ ਨੂੰ ਹਟ ਕੇ ਖਾਸ ਚੀਜ਼ਾਂ ਨੇ ਇਹ। ਪਿਓਰ ਖਾਦੀ ਲੀਲਨ ਦੀ ਸ਼ਰਟ ਆ ਰਹੀ ਹੈ ਜੀ, ਪਿਓਰ ਖਾਦੀ ਲੀਲਨ ਕਾਟਨ ਦੀ, ਔਰ ਸਾਰਾ ਦਾ ਇਸ ਤਰ੍ਹਾਂ ਦਾ ਆ ਰਿਹਾ, ਸਾਰਾ ਬੁਟੀਕ ਸਟਾਈਲ ਦਾ, ਥ੍ਰੈਡ ਦਾ ਕੰਮ, ਪੈਚ ਵਰਕ ਦਾ ਕੰਮ। ਔਰ ਆਹ ਆ ਰਹੀ ਹੈ ਇਸ ਦੀ ਮੈਚਿੰਗ ਬਾਟਮ। ਬਾਟਮ ਆ ਰਹੀ ਹੈ ਜੀ ਇਸ ਤਰ੍ਹਾਂ ਦੀ। ਸੋ ਸ਼ਾਨਦਾਰ ਬਾਟਮ ਹੈ, ਬਾਟਮ ਵੀ ਸੇਮ ਸਟੱਫ ਦੇ ਵਿੱਚ ਆ ਰਹੀ ਹੈ। ਔਰ ਦੁਪੱਟਾ ਜਿਹੜਾ ਇਹਦਾ ਆ ਰਿਹਾ, ਡਬਲ ਸ਼ੇਡ ਦਾ ਦੁਪੱਟਾ ਆ ਰਿਹਾ ਔਰ ਡਿਜ਼ਾਈਨਰ ਦੁਪੱਟਾ ਬਣਾ ਜੀ, ਪਿਓਰ ਕੋਟੇ ਡੋਰੀਆ ਦੁਪੱਟਾ ਆ ਰਿਹਾ ਜੀ। ਦੁਪੱਟੇ ਤੇ ਆ ਰਿਹਾ ਸਾਰਾ ਫੋਰ ਸਾਈਡ ਸਕੈਲਪਿੰਗ ਤੇ ਵਿਦ ਕਾਰਨਰ ਬੜੇ ਸੋਹਣੇ ਬਣੇ ਹੋਏ ਆ, ਸੇਮ ਵਰਕ ਕਰਿਆ ਹੋਇਆ। ਸੋ ਸ਼ਾਨਦਾਰ ਪੀਸ ਹੈ ਜੀ। ਸੋ ਇਸ ਦੇ ਸ਼ੇਡ ਨਿਗਾਹ ਕਰ ਲਓ। ਬੇਸ ਕਲਰ ਸੇਮ ਰਹੇਗਾ, ਬੋਟਮਾਂ ਦਾ ਕਲਰ ਚੇਂਜ ਹੋ ਜਾਏਗਾ। ਜਿਹੜਾ ਬੇਸ ਕਲਰ ਆ ਉਹ ਰਹੇਗਾ ਸੇਮ ਤੇ ਬੋਟਮਾਂ ਦਾ ਕਲਰ ਚੇਂਜ ਹੋ ਜਾਏਗਾ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ। ਆਪਦਾ ਸਕਰੀਨਸ਼ਾਟ ਲੈ ਲਿਓ ਫਟਾਫਟ, ਆਪਦਾ ਸਕਰੀਨਸ਼ਾਟ ਲੈ ਲਿਓ। ਮੈਂ ਇੱਕ ਵਾਰੀ ਰਿਪੀਟ ਵੀ ਕਰੂੰਗਾ ਫਿਰ ਦੁਬਾਰਾ, ਤੁਸੀਂ ਭਾਵੇਂ ਦੁਬਾਰਾ ਵੀ ਲੈ ਸਕਦੇ ਹੋ ਸਕਰੀਨਸ਼ਾਟ। ਆ ਚੈੱਕ ਕਰੋ ਜੀ ਇਸ ਦਾ ਸ਼ੇਡ। ਇਹ ਆ ਰਿਹਾ ਜੀ ਨਵਾਂ ਜਿਹਾ ਸ਼ੇਡ ਹੈ। ਮਤਲਬ ਕਿ ਕਲਰ ਦੇ ਨਾਮ ਵੀ ਮੈਂ ਕੀ ਦੱਸਾਂ, ਕਲਰ ਦੇ ਨਾਮ ਵੀ ਇਹੋ ਜਿਹੇ ਨੇ, ਇੰਗਲਿਸ਼ ਕਲਰ ਕਹਿ ਸਕਦੇ ਆਪਾਂ ਇਹਨਾਂ ਨੂੰ। ਯੂਨੀਕ ਸ਼ੇਡ, ਇਹ ਹੁੰਦੇ ਆ ਨਵੇਂ ਸ਼ੇਡ। ਇੱਕ ਸ਼ੇਡ ਆ ਗਿਆ ਆਹ ਵਾਲਾ ਔਰ ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਬੇਸ ਕਲਰ ਸੇਮ ਰਹਿਣਾ, ਬੋਟਮਾਂ ਦਾ ਕਲਰ ਚੇਂਜ ਹੋ ਜਾਏਗਾ, ਕੰਬੀਨੇਸ਼ਨ ਚੇਂਜ ਹੋ ਜਾਣਗੇ। ਆਹ ਚੈੱਕ ਕਰੋ, ਇਸ ਦੀ ਬਾਟਮ ਆ ਰਹੀ ਹੈ ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਮੈਂ ਕਹਿੰਦਾ ਸੂਟ ਹਰ ਕੋਈ ਪੁੱਛੇਗਾ, ਹਰ ਕੋਈ, ਜਿੱਥੇ ਵੀ ਤੁਸੀਂ ਸੂਟ ਪਾ ਲਿਆ, ਹਰ ਕੋਈ ਕਿਸੇ ਨੇ ਕਹਿਣਾ ਵੀ ਸੂਟ ਲਿਆ ਕਿੱਥੋਂ ਹੈ। ਇਸ ਗੱਲ ਦੀ ਗਾਰੰਟੀ ਆ ਆਪਣੀ। ਆਹ ਚੈੱਕ ਕਰੋ, ਆਹ ਆ ਰਿਹਾ ਜੀ, ਇੱਕ ਸ਼ੇਡ ਆ ਰਿਹਾ ਆਹ ਵਾਲਾ, ਲਾਈਟ ਮਹਿੰਦੀ ਪਿਸਤਾ ਗ੍ਰੀਨ ਜਿਹਾ ਕਲਰ, ਨਵਾਂ ਜਿਹਾ ਸ਼ੇਡ ਆ। ਆਹ ਚੈੱਕ ਕਰੋ ਦੁਪੱਟਾ। ਸੋ ਲਓ ਜੀ, ਇਸ ਦਾ ਪ੍ਰਾਈਸ ਰਹੇਗਾ 2650 ਰੁਪਏ। ਆਹ ਇੱਕ ਕਲਰ ਆ ਗਿਆ ਜੀ ਪਿਸਤਾ ਗ੍ਰੀਨ, ਇੱਕ ਆ ਗਿਆ ਜੀ ਲਵੈਂਡਰ ਮੌਵ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਇੱਕ ਆ ਗਿਆ ਜੀ ਆਹ ਵਾਲਾ ਨਵਾਂ ਜਿਹਾ ਸ਼ੇਡ ਹੈ, ਬਲੂ ਟਾਈਪ ਜਿਹਾ ਕਲਰ ਹੈ, ਯੂਨੀਕ ਸ਼ੇਡ ਹੈ। ਇੱਕ ਆ ਗਿਆ ਜੀ ਆਹ ਵਾਲਾ ਮਹਿੰਦੀ ਗ੍ਰੀਨ ਸ਼ੇਡ। ਸੋ ਕਲਰ ਆਪਦਾ ਕੋਈ ਵੀ ਬਾਏ ਕਰ ਲਓ, ਚਾਰੇ ਚਾਰੇ ਰੰਗ ਸੋਹਣੇ ਨੇ। ਇੱਕ ਡਿਜ਼ਾਈਨ ਆ ਸੀਗਾ, ਇਹ 2050 ਦਾ, 2650 ਦੱਸਤਾ, 2650 ਪ੍ਰਾਈਸ ਰਹੇਗਾ। ਲਓ ਜੀ, ਉਸ 'ਚ ਨੈਕਸਟ ਡਿਜ਼ਾਈਨ ਆ ਰਿਹਾ ਜੀ ਆਹ ਵਾਲਾ। ਹੁਣ ਜਿਹੜਾ ਉਹਦਾ ਨੈਕਸਟ ਡਿਜ਼ਾਈਨ ਹੈ, ਜਿਹੜੀ ਤੁਸੀਂ ਬਾਟਮ ਦੇਖੀ ਹੈ, ਹੁਣ ਉਹ ਬਾਟਮ ਵਾਲਾ ਫੈਬਰਿਕ ਲੱਗਿਆ ਹੋਇਆ ਹੈ, ਸ਼ਰਟ ਬਣਾਈ ਹੋਈ ਹੈ। ਆਹ ਚੈੱਕ ਕਰੋ, ਆਹ ਸ਼ਰਟ ਆ ਗਈ, ਆਹ ਆ ਗਿਆ ਘੇਰੇ ਦੀ ਡਿਜ਼ਾਈਨਿੰਗ, ਇਹ ਕਲਰਫੁਲ ਦੇ ਵਿੱਚ ਆ ਗਿਆ, ਇਹਦੀ ਆਪੋਜ਼ਿਟ ਹੋ ਗਿਆ, ਯਾਨੀ ਕਿ ਉਹਦਾ। ਇਹਦੀ ਬਾਟਮ ਜਿਹੜੀ ਆ ਗਈ ਕਰੀਮ ਕਲਰ ਦੀ, ਉਹਦੀ ਸ਼ਰਟ ਕਰੀਮ ਕਲਰ ਦੀ ਹੈ, ਇਹਦੀ ਬਾਟਮ ਕਰੀਮ ਕਲਰ ਦੀ ਹੈ। ਔਰ ਸੇਮ ਪੈਟਰਨ ਬਣਾਇਆ ਹੋਇਆ, ਸਾਰਾ ਕੁਝ ਸੇਮ ਬਣਾਇਆ ਹੋਇਆ। ਔਰ ਚੈੱਕ ਕਰੋ ਇਸ ਦਾ ਦੁਪੱਟਾ। ਮੈਂ ਕਹਿੰਦਾ ਸਾਰੇ ਸਾਰੇ ਹੀ ਸੋਹਣੇ ਆ ਜੀ ਸੂਟ, ਸਾਰੇ ਸਾਰੇ ਸੂਟ। ਬਿਲਕੁਲ ਨਵੀਂ ਵੈਰਾਈਟੀਆਂ ਲੈ ਕੇ ਆ ਰਿਹਾ ਤੁਹਾਡੇ ਕੋਲ, ਬਿਲਕੁਲ ਨਵੀਆਂ ਚੀਜ਼ਾਂ। ਜਿਨ੍ਹਾਂ ਨੇ ਲੈਣਾ ਨਵਾਂ ਕੁਛ, ਕੁਛ ਹਟ ਕੇ ਯੂਨੀਕ ਆਰਟੀਕਲ, ਇੱਕ ਤੋਂ ਇੱਕ ਆਰਟੀਕਲ ਤੁਹਾਨੂੰ ਲਾਂਚ ਕਰਕੇ ਦਊਂਗਾ ਮੈਂ, ਗਾਰੰਟੀ ਦੇ ਦਿੰਦਾ। ਸੂਟ ਤੁਸੀਂ ਪਾ ਲੈਣਾ ਤੇ ਉਹ ਤੱਕ ਮਾਰਕੀਟ ਦੇ ਵਿੱਚ ਆਈਟਮ ਲਾਂਚ ਹੋਣੀ ਹੈ, ਇਹ ਗੱਲ ਦੀ ਮੇਰੀ ਗਾਰੰਟੀ ਆ। ਆਹ ਚੈੱਕ ਕਰੋ, ਆਹ ਦੁਪੱਟਾ। ਲੋ ਜੀ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ। ਕਲਰ ਆਪਦਾ ਸਾਰੇ ਸਾਰੇ ਰੰਗ ਸੋਹਣੇ, ਕੋਈ ਵੀ ਬਾਏ ਕਰ ਲਿਓ, ਕਲਰ ਆਪਦਾ ਸਕਰੀਨਸ਼ਾਟ ਲੈ ਲਿਓ। ਆਹ ਚੈੱਕ ਕਰੋ ਜੀ, ਆਹ ਆ ਰਿਹਾ ਨੈਕਸਟ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਕਰੀਮ ਕਲਰ ਦੀ ਬਾਟਮ ਆ ਰਹੀ ਹੈ, ਬਾਟਮ ਆਏਗੀ ਪੂਰੀ ਤੇ ਆਪਦਾ ਸਕਰੀਨਸ਼ਾਟ ਲੈ ਲਿਓ। ਬਾਟਮ ਦਾ ਤੁਸੀਂ ਜੋ ਮਰਜ਼ੀ ਬਣਾਓ, ਸਲਵਾਰ, ਪਲਾਜ਼ੋ, ਜਿੱਦਾਂ ਮਰਜ਼ੀ ਦਾ ਕਨਸੈਪਟ ਤਿਆਰ ਕਰ ਲਓ। ਮਤਲਬ ਇਹ ਸਰਦਾਰੀ ਸੂਟ ਨੇ, ਐਨ top classic suit, designer suit ਇਹਨਾਂ ਨੂੰ ਕਿਹਾ ਜਾਂਦਾ ਅਸਲ 'ਚ। ਲੋ ਜੀ, ਨੈਕਸਟ ਸ਼ੇਡ ਆ ਰਿਹਾ ਆਹ ਵਾਲਾ, ਬੜਾ ਪਿਆਰਾ ਸ਼ੇਡ ਹੈ, ਯੂਨੀਕ ਸ਼ੇਡ ਹੈ, ਡਿਫਰੈਂਟ ਸ਼ੇਡ ਆ ਰਿਹਾ। ਰੋਮਿਤ, ਥੋੜਾ ਉੱਪਰ ਕਰਕੇ ਭਰੀ ਵੀਰੇ। ਆ ਨੈਕਸਟ ਸ਼ੇਡ ਆ ਰਿਹਾ ਜੀ ਆਹ ਵਾਲਾ, ਆ ਵੀ ਕਲਰ ਬੜਾ ਸ਼ਾਨਦਾਰ ਹੈ, ਡਿਫਰੈਂਟ ਸ਼ੇਡ ਹੈ। ਆਹ ਸ਼ੇਡ ਆ ਰਿਹਾ ਜੀ ਇੱਕ ਲਾਜਵਾਬ ਕਲਰ ਹੈ, ਬਿਊਟੀਫੁਲ ਕਲਰ ਹੈ। ਕਲਰ ਆਪਦਾ ਕੋਈ ਵੀ ਬਾਈ ਕਰ ਲਓ, ਸੇਮ ਪ੍ਰਾਈਸ ਆ ਰਿਹਾ ਜੀ 2650 ਰੁਪਏ। ਨੈਕਸਟ ਦਿਖਾ ਦੇ ਪ੍ਰੋਡਕਟ। ਨੈਕਸਟ ਵੈਰਾਈਟੀ ਦੇਣਾ ਤੁਹਾਨੂੰ ਕੁਝ ਹਟ ਕੇ, ਕੋਟਨ ਨਾਲੋਂ ਹਟ ਕੇ ਲੈ ਕੇ ਆਏ ਆ। ਤਾਂ ਵੀਡੀਓ ਪੂਰੀ ਲਾਸਟ ਤੱਕ ਦੇਖਿਓ, ਮੇਰੀ ਸਭ ਨੂੰ ਬੇਨਤੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦੇਣਾ। ਬੈਲ ਆਈਕਨ ਪ੍ਰੈਸ ਕਰਨ ਨਾਲ ਤੁਹਾਨੂੰ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ। ਲੋ ਜੀ, ਨੈਕਸਟ ਵੈਰਾਈਟੀ ਆ ਰਹੀ ਹੈ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦਾ ਇੱਕ ਆਰਟੀਕਲ ਲੈ ਕੇ ਆਇਆ। ਜਿਨ੍ਹਾਂ ਨੇ ਲੈਣੇ ਆ, ਮਤਲਬ ਕਿ ਸਮਰ ਵੇਅਰ ਇਹੋ ਜਿਹਾ ਆਰਟੀਕਲ ਲੈਣਾ ਕਿ ਅਸੀਂ ਪਾਰਟੀ ਫੰਕਸ਼ਨ ਤੇ ਵੀ ਪਾਈਏ, ਆਮ ਕੈਜ਼ੂਅਲ ਵੀ ਪਾਈਏ, ਕਾਟਨ ਨਾਲੋਂ ਹਟ ਕੇ ਆਈਟਮ ਲੈਣੀ ਹੈ, ਤਾਂ ਆਰਟੀਕਲ ਲੈ ਕੇ ਆਇਆ ਸਭ ਤੋਂ ਸੋਹਣਾ। ਆ ਲਓ, ਪਿਓਰ ਵਿਸਕੋਸ ਔਰਗੈਂਜ਼ਾ ਸ਼ਰਟ ਦਾ ਫੈਬਰਿਕ ਆ ਰਿਹਾ ਔਰ ਸਾਰਾ ਦਾ ਉੱਪਰ ਸਾਰਾ ਸਾਰਾ ਥ੍ਰੈਡ ਦਾ ਕੰਮ ਆ ਰਿਹਾ। ਐਫਸੀ ਰੱਖੋ ਜਾਂ ਕੀ ਹੋ ਰਿਹਾ। ਆ ਰਿਹਾ ਘੇਰਾ, ਸਾਰਾ ਪੈਚ ਵਰਕ ਦਾ ਕੰਮ ਹੈ, ਮੈਚਿੰਗ ਬੋਟਮ ਹੈ। ਜੇ ਬੋਪ ਨੂੰ ਲੈਣਾ ਨਾ, ਬਾਪ ਨਾਲ ਜਾ ਕੇ ਬੋਪ ਨੂੰ ਲਓ। ਆ ਰਿਹਾ ਦੁਪੱਟਾ, ਆ ਆ ਰਿਹਾ ਇਸ ਦਾ ਦੁਪੱਟਾ ਜੀ। ਸ਼ੇਡ ਮਿਲਣਗੇ ਚਾਰ, ਚਾਰੇ ਚਾਰੇ ਸ਼ੇਡ ਸੋਹਣੇ ਆ। ਆ ਚੈੱਕ ਕਰੋ ਜੀ, ਇੱਕ ਆ ਰਿਹਾ ਮੌਵ ਸ਼ੇਡ, ਇੱਕ ਆ ਰਿਹਾ ਜੀ ਆਈਸ ਬਲੂ ਕਲਰ। ਖੋਲਦਾ ਵੀਰ ਜੀ? ਲਓ ਜੀ, ਇੱਕ ਆ ਰਿਹਾ ਜੀ ਮੌਵ ਸ਼ੇਡ। ਚਾਰੇ ਚਾਰੇ ਰੰਗ ਸੋਹਣੇ ਆ ਜੀ, ਚਾਰੇ ਰੰਗ ਸੋਹਣੇ ਆ। ਆ ਚੈੱਕ ਕਰੋ, ਇੱਕ ਆ ਰਿਹਾ ਮੌਵ ਸ਼ੇਡ, ਕਲਰ ਚਾਰੇ ਸੋਹਣੇ ਆ। ਸੁਪਰ ਹਿੱਟ ਕਲੈਕਸ਼ਨ ਲੈ ਕੇ ਆਇਆ। ਆ ਲਓ, ਇੱਕ ਆ ਰਿਹਾ ਮੌਵ ਸ਼ੇਡ, ਆ ਆ ਰਿਹਾ ਦੁਪੱਟਾ। ਇੱਕ ਸ਼ੇਡ ਆ ਰਿਹਾ ਜੀ ਆਈਸ ਬਲੂ। ਕਿੰਨੇ ਡਿਗਰੀ ਵਾਪਸ ਲੈਣੀ?
40 ਡਿਗਰੀ।
28 ਡਿਗਰੀ।
40 ਡਿਗਰੀ।
ਅੱਛਾ, ਇੱਕ ਆ ਰਿਹਾ ਜੀ ਆਈਸ ਬਲੂ ਸ਼ੇਡ, ਇੱਕ ਆ ਗਿਆ ਆਈਸ ਬਲੂ ਕਲਰ, ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਔਰ ਇੱਕ ਆ ਗਿਆ ਜੀ ਇਸ ਦੇ ਵਿੱਚ ਗਾਜਰੀ ਪੀਚ ਕਲਰ। ਥੋੜਾ ਜਿਹਾ ਇੱਕ ਪਰਪਲ ਸ਼ੇਡ ਕਿੱਥੇ ਗਿਆ? ਅੱਛਾ, ਇੱਕ ਆ ਗਿਆ ਜੀ ਆਹ ਵਾਲਾ ਸ਼ੇਡ, ਗਾਜਰੀ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਤੁਸੀਂ ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਸਭ ਦਾ ਸਾਨੂੰ ਇਹਦਾ, ਕਿਉਂਕਿ ਇਹ ਸਟਾਕ ਨਵਾਂ ਹੀ ਆਇਆ, ਹਜੇ ਇਹਦੀ ਟੈਗਿੰਗ ਕਰੀ ਹੈ। ਇਸ ਦਾ ਪ੍ਰਾਈਸ ਰਹਿਣਾ ਜੀ 2950, 2950 ਰੁਪਏ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਪਿਓਰ ਓਰੀਜਨਲ ਮੋਡਾਲ ਦੀ ਬਾਟਮ ਹੈ ਇਸ ਦੇ ਨਾਲ ਮੈਚਿੰਗ ਦੀ। ਆ ਚੈੱਕ ਕਰੋ ਦੁਪੱਟਾ। ਸੋ ਬਿਊਟੀਫੁਲ ਆਰਟੀਕਲ ਹੈ, ਜਿਨ੍ਹਾਂ ਨੇ ਥੋੜਾ ਜਿਹਾ ਮਤਲਬ ਪਾਰਟੀ ਫੰਕਸ਼ਨ ਲਈ ਲੈਣਾ ਹੈ ਵੀ ਬਾਹਰ ਅੰਦਰ ਪਾ ਲਈਏ, ਜਿਵੇਂ ਮਰਜ਼ੀ ਪਾ ਲਈਏ। ਆ ਵੀ ਦਿਖਾ ਦੇ ਬਸ। ਲੋ ਜੀ, ਨੈਕਸਟ ਆਰਟੀਕਲ ਆ ਚੈੱਕ ਕਰੋ। ਇੱਕ ਨਵਾਂ ਕਨਸੈਪਟ ਦਿਖਾਉਣ ਜਾ ਰਿਹਾ ਤੁਹਾਨੂੰ। ਯੂਨੀਕ ਆਰਟੀਕਲ ਹੈ, ਬਿਲਕੁਲ ਡਿਫਰੈਂਟ ਆਰਟੀਕਲ ਹੈ, ਡਿਫਰੈਂਟ ਆਰਟੀਕਲ ਆਏਗਾ ਜੀ। ਸੋ ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ ਰਹੀ ਹੈ। ਸ਼ਰਟ ਤੇ ਆ ਰਿਹਾ ਸਾਰਾ ਇਸ ਤਰ੍ਹਾਂ ਦਾ ਵਰਕ। ਆ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਬਣਾਇਆ ਹੋਇਆ। ਮੈਚਿੰਗ ਬਾਟਮ ਆ ਰਹੀ ਹੈ, ਪੀਚ ਜਿਹਾ ਕਲਰ ਹੈ, ਬੜਾ ਸ਼ਾਨਦਾਰ ਸ਼ੇਡ ਹੈ। ਸੂਟ ਬਣਨ ਤੋਂ ਬਾਅਦ ਰੋਬ ਦੇਖਿਓ ਕਿੰਨਾ ਪਊਗਾ ਇਹਦਾ। ਲਾਈਨਿੰਗ ਦਾ ਸਟੱਫ ਵੀ ਨਾਲ ਹੀ ਹੈ ਇਸ ਦੇ। 5 ਮੀਟਰ ਫੈਬਰਿਕ ਹੈ ਜੀ ਪਿਓਰ ਮੋਡਾਲ ਦਾ। ਔਰ ਆ ਆ ਰਿਹਾ ਇਸ ਦਾ ਡਿਜ਼ਾਈਨਰ ਦੁਪੱਟਾ। ਤੁਸੀਂ ਡਿਜ਼ਾਈਨਿੰਗ ਦੇਖੋ ਕਿੰਨੀ ਕਲਾਸਿਕ ਬਣੀ ਹੋਈ ਹੈ, ਯੂਨੀਕ ਡਿਜ਼ਾਈਨਿੰਗ। ਦੁਪੱਟੇ ਤੇ ਸਾਰਾ ਸੀਕੁਐਂਸ ਦਾ ਕੰਮ। ਤੁਸੀਂ ਆਹ ਚੀਜ਼ ਚੈੱਕ ਕਰੋ, ਬਸ ਇੱਕ ਜਾਨ ਪਾਣੀ ਰਹਿ ਗਈ, ਮੈਂ ਕਹਿੰਦਾ ਕਸਰ ਹੀ ਕੋਈ ਨਹੀਂ ਛੱਡੀ ਕਾਰੀਗਰ ਨੇ। ਸਭ ਤੋਂ ਸੋਹਣੀ ਚੀਜ਼ ਹੈ। ਦੋ ਸ਼ੇਡ ਨੇ, ਦੋਨੋਂ ਸ਼ੇਡ ਸੋਹਣੇ ਨੇ। ਇੱਕ ਆ ਰਿਹਾ ਜੀ ਗ੍ਰੇ ਸ਼ੇਡ, ਪਿਸਤਾ ਕਲਰ, ਪਿਸਤਾ ਗ੍ਰੇ ਜਿਹਾ ਰੰਗ ਹੈ, ਨਵਾਂ ਜਿਹਾ ਸ਼ੇਡ ਹੈ। ਆ ਦੋਨੋਂ ਸ਼ੇਡ ਸੋਹਣੇ ਨੇ। ਆਪਦਾ ਕਲਰ ਬੁੱਕ ਕਰਾ ਲਿਓ। ਜਿਹੜਾ ਇਸ ਦਾ ਪ੍ਰਾਈਸ ਰਹਿਣਾ ਜੀ, ਉਹ ਰਹਿਣਾ ਹੈ, ਵਾਹਿਗੁਰੂ, ਇਸ ਦਾ ਪ੍ਰਾਈਸ ਰਹਿਣਾ ਜੀ 3950, 3950 ਰੁਪਏ, 3950। ਸੋ ਸ਼ਾਨਦਾਰ ਪੀਸ ਆ ਜੀ, ਮਤਲਬ ਕਿ summer special party wear suit ਹੈ ਇਹ। ਯੂਨੀਕ ਆਰਟੀਕਲ ਹੈ, ਕੁਝ ਡਿਫਰੈਂਟ ਲੈਣਾ, ਕੁਝ ਨਵਾਂਪਨ ਲੈਣਾ, ਕੁਝ ਹਟ ਕੇ ਆਈਟਮ ਹੈ। ਆ ਚੈੱਕ ਕਰੋ ਇਸ ਦਾ ਦੁਪੱਟਾ। ਬਸ ਸੂਟ ਓਕੇ ਰਿਪੋਰਟ ਹੈ। ਆ ਲਓ, ਨੈਕਸਟ ਆਰਟੀਕਲ ਆ ਰਿਹਾ, ਕੁਝ ਹਟ ਕੇ ਆਈਟਮ ਲੈਣੀ ਹੈ। ਇਹ ਫੈਬਰਿਕ ਸਮਰ ਦਾ ਇਹੋ ਜਿਹਾ ਫੈਬਰਿਕ ਹੈ ਜਿਹੜਾ ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ ਹੁੰਦਾ ਹੈ। ਮਤਲਬ ਕਿ ਇੰਨੀ ਕਾਟਨ ਵੀ ਸੌਫਟ ਨਹੀਂ ਹੁੰਦੀ ਜਿੰਨਾ ਆਹ ਫੈਬਰਿਕ ਸੌਫਟ ਹੈ। ਇਹ ਆ ਰਿਹਾ ਪਿਓਰ ਟੈਬੀ ਮੋਡਾਲ ਫੈਬਰਿਕ ਆ ਰਿਹਾ ਜੀ। ਸ਼ਰਟ ਦੀ ਡਿਜ਼ਾਈਨਿੰਗ ਚੈੱਕ ਕਰਾ ਦੇ ਰੋਮੀ। ਨੈਕ ਤੇ ਆ ਰਿਹਾ ਸਾਰਾ ਪੈਚ ਵਰਕ ਦਾ ਕੰਮ ਆ ਰਿਹਾ, ਥ੍ਰੈਡ ਦਾ ਕੰਮ ਹੈ, ਬੜਾ ਪਿਆਰਾ ਆਰਟੀਕਲ ਹੈ। ਉਸ ਤੋਂ ਬਾਅਦ ਘੇਰੇ ਤੇ ਸਾਰਾ ਸਾਰਾ ਕਟਵਰਕ ਦਾ ਕੰਮ ਕਰਿਆ ਹੋਇਆ, ਸ਼ਾਨਦਾਰ ਘੇਰਾ ਬਣਿਆ ਹੋਇਆ। ਆ ਆ ਰਿਹਾ ਸਾਰਾ ਥ੍ਰੈਡ ਦਾ ਕੰਮ।
Branded fabric ਲੱਗਾ ਹੈ, ਮਿਲ ਮੇਡ ਫੈਬਰਿਕ ਹੈ। ਮੈਚਿੰਗ ਬਾਟਮ ਆ ਰਹੀ ਹੈ ਪਿਓਰ ਮੋਡਾਲ ਦੀ ਔਰ ਪਿਓਰ ਵਿਸਕੋਸ ਔਰਗੈਂਜ਼ਾ ਦਾ ਸੌਫਟ ਕੁਆਲਿਟੀ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਆ ਰਿਹਾ ਸਾਰਾ ਇਸ ਤਰ੍ਹਾਂ ਦਾ ਵਰਕ, ਸਾਰਾ ਥ੍ਰੈਡ ਦਾ ਵਰਕ। ਸੋ ਸ਼ਾਨਦਾਰ ਪੀਸ ਹੈ ਜੀ। ਲੋ ਜੀ, ਦੋ ਸ਼ੇਡ ਆਣਗੇ, ਦੋਨੋਂ ਸ਼ੇਡ ਸੋਹਣੇ ਆ ਇਸ ਦੇ ਔਰ ਦੋਨੋਂ ਕਲਰ ਪਿਆਰੇ ਆ। ਆਹ ਚੈੱਕ ਕਰੋ, ਦੋਨੋਂ ਸ਼ੇਡ ਸੋਹਣੇ ਆ। ਆ ਆ ਗਿਆ ਇਸ ਦਾ ਮਸਟਰਡ ਕਲਰ। ਨੈਕ ਤੇ ਆ ਰਹੀ ਹੈ ਐਮਬ੍ਰੋਇਡਰੀ, ਘੇਰੇ ਤੇ ਆ ਰਹੀ ਹੈ ਐਮਬ੍ਰੋਇਡਰੀ। ਆ ਆ ਰਹੀ ਹੈ ਮੈਚਿੰਗ ਬਾਟਮ ਤੇ ਆ ਆ ਰਿਹਾ ਇਸ ਦਾ ਦੁਪੱਟਾ, ਆ ਆ ਰਿਹਾ ਇਸ ਦਾ ਦੁਪੱਟਾ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 2950, 2950 ਰੁਪਏ। ਸੋ ਆਪਦਾ ਹੁਣ ਸਕਰੀਨਸ਼ਾਟ ਲੈ ਕੇ ਫਟਾਫਟ ਬੁੱਕ ਕਰਾ ਲਓ ਕੋਈ ਵੀ ਆਰਟੀਕਲ ਤੁਹਾਨੂੰ ਪਸੰਦ ਆ। ਸਾਰੀਆਂ ਆਈਟਮਾਂ ਨਵੀਆਂ ਲੈ ਕੇ ਆਇਆ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਅਗਰ ਸੋਹਣੇ ਲੱਗੇ। ਅਗਰ ਨਾ ਸੋਹਣੇ ਲੱਗੇ, ਭਾਵੇਂ ਨਾ ਕਰਿਓ। ਐਦਾਂ ਹੋ ਨਹੀਂ ਸਕਦਾ ਕਿ ਵੈਰਾਈਟੀ ਤੁਹਾਨੂੰ ਸੋਹਣੀ ਨਾ ਲੱਗੇ। ਬਾਕੀ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਨੰਬਰ ਮੈਂਨੇ ਸਟਾਰਟਿੰਗ 'ਚ ਹੀ ਬੋਲਤੇ ਸੀਗੇ ਪਹਿਲਾਂ। ਬਾਕੀ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, Amritsariya mal jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਸਾਡਾ ਐਡਰੈਸ ਹੈ ਜੀ। ਸੋ ਆਪਦੀ ਹੁਣ ਫਟਾਫਟ ਬੁਕਿੰਗ ਕਰਾ ਲਿਓ। Thank you so much.